ਹਾਂ, ਬੰਦੇ ਪੁੱਤਰਾਂ ਦੀ ਤੁਸੀਂ ਗੱਲ ਕਰੋ। ਹਾਂ, mind your language, mind your language, mind your language.
Chair ਨੂੰ ਐਡਰੈਸ ਕੀਤਾ ਜਾਵੇ।
ਹਾਂ, ਅਸੀਂ ਬੰਦੇ ਦੇ ਪੁੱਤਰ ਨਹੀਂ ਹੈਗੇ।
ਚੇਅਰ ਨੂੰ ਐਡਰੈਸ ਕੀਤਾ ਜਾਵੇ।
ਹਾਂ, ਤੁਹਾਡਾ ਹੰਕਾਰ ਬੋਲਦਾ, ਹੰਕਾਰ ਬੋਲਦਾ ਤੁਹਾਡਾ ਹੰਕਾਰ।
ਸਾਰੇ ਮਾਨਯੋਗ ਮੈਂਬਰ ਆਪਣੀਆਂ ਆਪਣੀਆਂ।
ਪੰਜਾਬ ਵਿਧਾਨ ਸਭਾ ਸੈਸ਼ਨ ਦੇ ਦੂਜੇ ਦਿਨ ਸੱਤਾਧਾਰੀ aam aadmi party ਤੇ ਵਿਰੋਧੀ ਧਿਰ ਕਾਂਗਰਸ ਦੇ ਨੇਤਾਵਾਂ ਵਿਚਕਾਰ ਹੋਈ ਤਲਖ਼ ਕਲਾਮੀ ਨੇ ਹਰ ਕਿਸੇ ਨੂੰ ਹੈਰਾਨ ਕਰ ਦਿੱਤਾ। ਮੁੱਖ ਮੰਤਰੀ ਭਗਵੰਤ ਮਾਨ, ਉਹਨਾਂ ਦੇ ਵਜ਼ੀਰਾਂ ਤੇ ਵਿਰੋਧੀ ਧਿਰ ਦੇ ਆਗੂਆਂ ਵਿਚਕਾਰ ਹੋਈ ਤੂੰ ਤੜਾਕ ਤੇ shiromani akali dal ਦੀ ਪ੍ਰਤੀਕਿਰਿਆ ਸਾਹਮਣੇ ਆਈ ਹੈ। ਅਕਾਲੀ ਆਗੂ ਦਲਜੀਤ ਚੀਮਾ ਦਾ ਕਹਿਣਾ ਹੈ ਕਿ ਸਦਨ ਵਿੱਚ ਅਜਿਹੀ ਘਟੀਆ ਪੱਧਰ ਦੀ ਬਹਿਸਬਾਜ਼ੀ ਨੇ ਸਭ ਨੂੰ ਨਿਰਾਸ਼ ਕੀਤਾ ਹੈ। ਸਦਨ ਵਿੱਚ ਪੰਜਾਬੀਆਂ ਦੇ ਅਸਲ ਮੁੱਦਿਆਂ ਨੂੰ ਛੱਡ ਕੇ ਜਿਸ ਤਰ੍ਹਾਂ ਨਿੱਜੀ ਦੁਸ਼ਮਣੀ ਤੇ ਰੜਕਾਂ ਕੱਢੀਆਂ ਗਈਆਂ ਨੇ, ਇਹ ਬੇਹੱਦ ਮੰਦਭਾਗਾ ਹੈ। ਅਕਾਲੀ ਦਲ ਦਾ ਕਹਿਣਾ ਹੈ ਕਿ ਸੈਸ਼ਨ ਸਹੀ ਢੰਗ ਨਾਲ ਚਲਾਉਣਾ ਸੱਤਾਧਾਰੀ ਮਾਨ ਸਰਕਾਰ ਦੀ ਜ਼ਿੰਮੇਵਾਰੀ ਹੈ। ਇਸ ਦੇ ਲਈ ਸਦਨ ਦਾ ਮਾਹੌਲ ਨਾ ਵਿਗੜੇ, ਉਸ ਦੇ ਲਈ ਮੁੱਖ ਮੰਤਰੀ ਭਗਵੰਤ ਮਾਨ ਨੂੰ ਸੁਖਾਵਾਂ ਮਾਹੌਲ ਬਣਾਉਣਾ ਚਾਹੀਦਾ ਹੈ।
ਉਹ ਵਿਧਾਨ ਸਭਾ ਜਿਹੜਾ ਉਹ ਸਾਡੇ ਸੂਬੇ ਦਾ ਪਵਿੱਤਰ ਸਦਨ ਹੈ ਔਰ ਜਦੋਂ ਵਿਧਾਨ ਸਭਾ ਚੱਲਦੀ ਹੈ ਤੇ ਪੰਜਾਬ ਦੇ ਲੋਕਾਂ ਨੂੰ ਇੱਕ ਵੱਡੀ ਆਸ ਹੁੰਦੀ ਹੈ ਕਿ ਅੱਜ ਵਿਧਾਨ ਸਭਾ ਦੇ ਵਿੱਚ ਜਿਹੜੀਆਂ ਮੁਸ਼ਕਲਾਂ ਨੇ ਲੋਕਾਂ ਦੀਆਂ, ਜਿਹੜੇ ਵੱਡੇ ਮਸਲੇ ਆ ਪੰਜਾਬ ਦੇ, ਕਿ ਸਾਡੇ ਜਿਹੜੇ ਨੁਮਾਇੰਦੇ ਆ ਉਹਨਾਂ ਤੇ ਖੁੱਲ੍ਹ ਕੇ ਵਿਚਾਰ ਕਰਨਗੇ ਤੇ ਉਹਨਾਂ ਦੇ ਹੱਲ ਕੀ ਕੱਢਣੇ ਆ, ਉਹ ਹੱਲ ਜਿਹੜੇ ਆ ਉਹ ਉਹਦੇ ਵਿੱਚ ਬੈਠ ਕੇ ਕੱਢਣੇ ਹੁੰਦੇ ਆ। ਪਰ ਬਹੁਤ ਅਫਸੋਸ ਹੋਇਆ ਦੇਖ ਕੇ ਕਿ ਜੋ ਮਿਆਰ ਕੱਲ੍ਹ ਵਿਧਾਨ ਸਭਾ ਦੇ ਵਿੱਚ ਸੀ, ਉਹਨੇ ਮੇਰੇ ਖਿਆਲ ਸਾਰੇ ਪੰਜਾਬ ਵੀ ਜਿੱਥੇ ਵੀ ਦੁਨੀਆ ਦੇ ਵਿੱਚ ਬੈਠੇ ਆ ਸਾਰਿਆਂ ਨੂੰ ਨਿਰਾਸ਼ ਕੀਤਾ, ਕਿਉਂਕਿ ਕੋਈ ਸੋਚ ਨਹੀਂ ਸਕਦਾ ਕਿ ਏਡੇ ਘਟੀਆ ਪੱਧਰ ਦੇ ਉੱਤੇ ਜਿਹੜੀ ਬਹਿਸਬਾਜ਼ੀ ਹੈ ਉਹ ਆਪਸੀ ਦੁਸ਼ਮਣੀਆਂ ਦੀ ਤਰ੍ਹਾਂ ਜਿਹੜੀ ਆ ਉਹ ਪਹੁੰਚ ਜਾਏਗੀ। ਇਸ ਕਰਕੇ ਮੈਂ ਮੁੱਖ ਮੰਤਰੀ ਸਾਹਿਬ ਨੂੰ ਵੀ ਕਹਿਣਾ ਚਾਹੁੰਦਾ, ਸਪੀਕਰ ਸਾਹਿਬ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਕਿ ਸੂਬੇ ਦੇ ਸਾਹਮਣੇ ਬਹੁਤ ਵੱਡੀਆਂ ਚੁਣੌਤੀਆਂ ਨੇ। ਆਹ ਕਿਸਾਨੀ ਦਾ ਕਿੱਡਾ ਵੱਡਾ ਸੰਘਰਸ਼ ਜਿਹੜਾ ਇਸ ਵੇਲੇ ਚੱਲ ਰਿਹਾ, ਆਸ ਤਾਂ ਇਹ ਕੀਤੀ ਜਾਂਦੀ ਸੀ ਕਿ ਇਹਦਾ ਕੋਈ ਹੱਲ ਉੱਥੇ ਬੈਠ ਕੇ ਤਲਾਸ਼ਿਆ ਜਾਂਦਾ। ਆਹ ਡਿਵੈਲਪਮੈਂਟ ਦੇ ਪੰਜਾਬ ਦੇ ਕਿੱਡੇ ਮਸਲੇ ਮਸਲੇ ਆ, ਲਾਅ ਐਂਡ ਆਰਡਰ ਦੇ ਕਿੱਡੇ ਵੱਡੇ ਮਸਲੇ ਆ, ਕਰਪਸ਼ਨ ਦੇ ਕਿੱਡੇ ਵੱਡੇ ਮਸਲੇ ਆ, ਸਰਕਾਰ ਦੀ ਨਾਨ ਪਰਫਾਰਮੈਂਸ ਦੇ ਕਿੱਡੇ ਵੱਡੇ ਮਸਲੇ ਆ, ਔਰ ਇਹਨਾਂ ਮੁੱਦਿਆਂ ਦੇ ਉੱਤੇ ਬਹਿਸ ਕਰਨ ਦੀ ਬਜਾਏ, ਉਹਦੇ ਹੱਲ ਕੱਢਣ ਦੀ ਬਜਾਏ ਇਸ ਤਰੀਕੇ ਵਿਧਾਨ ਸਭਾ ਚੱਲਣੀ, ਇਹ ਮੈਂ ਸਮਝਦਾ ਕਿ ਸੂਬੇ ਦੇ ਬੜੇ ਮਾੜੇ ਭਾਗ ਆ, ਜਿਹਦੇ ਵਾਸਤੇ ਸਾਰੀਆਂ ਧਿਰਾਂ ਨੂੰ ਜਿਹੜਾ ਹੈ, ਖਾਸ ਤੌਰ 'ਤੇ ਰੂਲਿੰਗ ਪਾਰਟੀ, ਕਿਉਂਕਿ ਸ਼ਾਸਨ ਚਲਾਉਣਾ ਇਹ ਮੁੱਖ ਮੰਤਰੀ ਸਾਹਿਬ ਦੀ ਬਹੁਤ ਵੱਡੀ ਜ਼ਿੰਮੇਵਾਰੀ ਬਣ ਜਾਂਦੀ ਹੈ, ਸਪੀਕਰ ਸਾਹਿਬ ਦੀ ਬੜੀ ਵੱਡੀ ਜ਼ਿੰਮੇਵਾਰੀ ਬਣ ਜਾਂਦੀ ਹੈ। ਇਸ ਕਰਕੇ ਸੈਸ਼ਨ ਲੰਬਾ ਚੱਲਣਾ ਚਾਹੀਦਾ, ਸੂਬੇ ਦੇ ਮਸਲੇ ਉਠਾਏ ਜਾਣੇ ਚਾਹੀਦੇ ਔਰ ਇੱਕ ਮਾਹੌਲ ਉੱਥੇ ਪੈਦਾ ਕਰਨਾ ਚਾਹੀਦਾ ਕਿ ਆਪਣੇ ਜਿਹੜੇ ਨੁਮਾਇੰਦੇ ਨੇ ਲੋਕਾਂ ਦੇ ਚੁਣੇ ਹੋਏ, ਉਹ ਆਪਣੇ ਇਲਾਕਿਆਂ ਦੇ ਮਸਲੇ ਉੱਥੇ ਰੱਖ ਸਕਣ।